ਦੋ ਵਾਰੀ ਤਾਂ ਤੁਹਾਡਾ ਜਿਹੜਾ ਆਲੂ ਹੈ ਉਹ ਦੋ ਦੀ
ਦੀ ਵੀਡੀਓ ਤੁਹਾਡੇ ਵਾਸਤੇ ਖਾਸ ਹੈ ਜੀ। ਇਹ ਵੀਡੀਓ projector ਤੇ ਆ, ਜਿਹੜਾ ਕਿ ਆਪਾਂ ਇਹ ਮੰਗਾਇਆ ਸੀਗਾ ਤੇ ਇਹਨੂੰ ਕਨੈਕਟ ਕੀਤਾ ਹੋਇਆ ਆਪਾਂ ਮੋਬਾਈਲ ਦੇ ਨਾਲ।
ਤਾਂ ਉਦੋਂ ਸਮਝ ਲਓ ਵੀ ਤੁਹਾਡਾ ਇਹ ਬਣਾਉਣ ਦੇ ਲਾਇਕ ਹੋ ਗਿਆ।
ਆਹ ਚੱਲੀ ਜਾਂਦੀ ਹੈ ਮੋਬਾਈਲ ਦੀ ਸਕਰੀਨ ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਇਹਦੀ ਸਕਰੀਨ ਵੀ ਦੀਵਾਰ ਤੇ ਕਿੱਡੀ ਬਣਦੀ ਹੈ ਜੀ।
ਬਾਅਦ ਹੁਣ ਤੁਸੀਂ ਟਿੱਕੀਆਂ ਵੇਲ ਲੈਣੀਆਂ ਹੱਥ ਨਾਲ ਹੀ, ਠੀਕ ਹੈ ਜੀ।
ਆਪਾਂ ਕਰਨ ਲੱਗੇ ਹਾਂ ਲਾਈਟ ਬੰਦ।
ਤੇ ਟਿੱਕੀ ਜਿਹੜੀ ਹੈ ਉਹ ਆਪਣੇ ਸਾਈਜ਼ ਦੇ ਮੁਤਾਬਕ ਤੁਸੀਂ ਕੋਈ ਵੀ ਬਣਾ ਸਕਦੇ ਹੋ, ਲੰਬੀ, ਗੋਲ।
ਦੇਖ ਸਕਦੇ ਹੋ ਤੁਸੀਂ, ਇਹ projector ਚੱਲੀ ਜਾਂਦਾ ਆ, ਇਹਦੀ ਸਕਰੀਨ ਆ, ਮੇਰੀ ਵੀਡੀਓ ਚੱਲੀ ਜਾਂਦੀ ਹੈ
ਤੇ ਆਪਾਂ ਤੇਲ ਗਰਮ ਕਰ ਲਿਆ ਸੀ, ਹੁਣ ਤੇਲ ਇਹਨਾਂ ਨੂੰ ਕਰਾਂਗੇ ਫਰਾਈ।
ਤੇ
ਸੂਜੀ ਦਾ ਕੋਟ ਜ਼ਰੂਰ ਚੜਾਉਣਾ ਹੈ।
ਆ ਇਹਦੀ ਸਕਰੀਨ ਹੈ ਜੀ।
ਗੋਲਡਨ ਫਰਾਈ ਹੋਣ ਤੱਕ ਆਪਾਂ ਇਹਨਾਂ ਨੂੰ ਤਲਣਾ ਹੈ।
ਠੀਕ ਹੈ ਜੀ, ਤੇ ਇਹ ਚੱਲ ਰਿਹਾ।
ਸਰ੍ਹੋਂ ਦੇ ਤੇਲ 'ਚ ਅਸੀਂ ਤਲੀਆਂ, ਤੁਸੀਂ ਕੋਈ ਵੀ ਤੇਲ ਲੈ ਸਕਦੇ ਹੋ।
ਇਹ ਜਿਹੜੀ ਵੀਡੀਓ ਆ, ਆਹ ਵਾਲੀ, ਇਹ ਮੇਰੀ ਹੋਈ ਆਪਦੀ ਵੀਡੀਓ ਆ, ਆਪਣੇ ਹੀ ਚੈਨਲ ਦੀ ਹੈ ਜੀ।
ਆਹ ਦੇਖੋ, ਗੋਲਡਨ ਫਰਾਈ ਹੋ ਗਈਆਂ। ਹੁਣ ਇਹਨਾਂ ਨੂੰ ਪੇਪਰ ਜਾਂ ਕੋਈ ਵੀ ਪੇਪਰ ਲੈ ਲਿਓ, ਅਸੀਂ ਇੱਕ ਕੱਪ ਦਾ ਪੇਜ ਲਿਆ ਸੀ।
ਤੇ
ਤੇ ਇਹ ਬਣ ਗਈਆਂ ਕ੍ਰਿਸਪੀ ਪੂਰੀਆਂ।
ਸਤਾਰਾਂ ਸੌ ਇੱਕੀ ਰੁਪਏ ਦਾ ਮੰਗਾਇਆ ਸੀ
ਵਾਸਤੇ ਤੁਸੀਂ ਕੋਈ ਵੀ, ਜਿਵੇਂ ਅਸੀਂ ਪਿਆਜ਼
ਤੇ ਬਹੁਤ ਵਧੀਆ ਇਹਦਾ ਫੋਕਸ ਆ, ਬਹੁਤ ਵਧੀਆ ਇਹਦੀ ਕਲੈਰਿਟੀ ਆ।
ਤੇ
ਤੁਸੀਂ ਦੇਖ ਲਓ, ਇੰਨੀ ਕਲੈਰਿਟੀ ਹੈ ਇਹਦੀ।
ਬਣਾ ਕੇ ਖਾ ਸਕਦੇ ਹੋ, ਤੇ ਜੇ ਤੁਸੀਂ ਇਹਨੂੰ ਸੌਸ ਨਾਲ ਹੀ ਖਾਣਾ ਤਾਂ ਤਾਂ ਵੀ ਬਹੁਤ ਵਧੀਆ ਬਣਦੀ ਆ।
ਤੇ ਇਹ Amazon ਤੋਂ ਮੰਗਾਇਆ ਸੀਗਾ ਜੀ।
ਸਟਾਈਲ ਬਣਦੀ ਹੈ, ਮੂੰਹ 'ਚ ਪਾਣੀ ਆ ਜਾਂਦਾ ਜੀ।
ਮਿੰਨੀ ਹੋਮ projector ਹੈ ਇਹ,
ਅਸੀਂ ਤਾਂ ਦੇਖ ਦੇਖ ਕੇ ਜਦੋਂ ਬਣਾਉਂਦੇ ਆ ਉਦੋਂ ਦੇਖ ਕੇ ਰੱਜ ਜਾਂਦੇ ਜੀ।
ਦੇਖ ਲਓ
ਸਾਡੇ ਘਰੇ ਹਫ਼ਤੇ 'ਚ ਤਿੰਨ ਚਾਰ ਵਾਰੀ ਬਣਦੀਆਂ, ਤੇ ਅਸੀਂ ਤੁਹਾਨੂੰ ਉਹਨਾਂ ਲਈ ਵੀਡੀਓ ਸਾਂਝੀ ਕੀਤੀ ਹੈ ਤਾਂ ਜੋ ਤੁਸੀਂ ਵੀ ਆਪਣੇ ਘਰ 'ਚ ਇਸ ਨੂੰ ਬਣਾ ਸਕੋ।
ਇਹਦੀ ਸਕਰੀਨ ਆ। ਤੇ ਇਹ ਕਨੈਕਟ ਹੋ ਜਾਂਦਾ ਮੋਬਾਈਲ ਦੇ ਨਾਲ ਇਦਾਂ ਕਰਕੇ।
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਇੱਦਾਂ ਦੀਆਂ ਵੀਡੀਓ ਤਾਂ ਕਿ ਤੁਹਾਡੇ ਕੋਲੇ ਆਉਂਦੀਆਂ ਰਹਿਣ।
ਤੇ ਆਹ ਦੇਖ ਲਓ ਜੀ।
ਨੋਟੀਫਿਕੇਸ਼ਨ ਬੈਲ ਆਈਕਨ ਨੂੰ ਦਬਾ ਦਿਓ ਜੀ।
ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਲੈਰਿਟੀ ਦੱਸਿਓ ਕਿਵੇਂ ਲੱਗੀ।
ਤੇ ਘਰ 'ਚ ਟਰਾਈ ਕਰਕੇ ਇੱਕ ਦੋ ਵਾਰੀ ਟਰਾਈ ਕਰੋਗੇ ਇਨਸ਼ਾਅੱਲਾ।
ਇਹ projector ਹੈ ਜੀ। ਆਪਾਂ ਲਾਈਟ ਛੱਡਦੇ ਹਾਂ ਹੁਣ, ਤੁਹਾਨੂੰ ਦਿਖਾਉਂਦੇ ਹਾਂ। ਆਹ ਲੱਗਿਆ ਜੀ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਜੀ।